ਅਨਾਦ, ਅਨ ਆਦ ਜਿਹਦਾ ਆਪਣਾ ਕੋਈ ਪਤਾ ਹੀ ਨਹੀਂ ਹੈ। ਅਨ ਆਦ, ਉਹਦਾ ਕੋਈ ਆਦ ਨਹੀਂ। ਚਲੋ ਉਹ ਸਾਡਾ ਤਾਂ ਆਦ ਉਹ ਹੈਗਾ, ਸਾਡਾ ਤਾਂ ਆਦ ਉਹ ਹੈ, ਉਹਨੇ ਮਾਇਆ ਬਣਾਈ, ਪੰਜ ਤੱਤ ਬਣਾਏ, ਆਪਾਂ ਨੂੰ ਬਣਾਤਾ। ਪਰ ਵਾਹਿਗੁਰੂ ਨੂੰ ਪੁੱਛੋ ਤੁਹਾਡਾ ਆਦ ਕੀ ਹੈ, ਤੁਹਾਨੂੰ ਕਿਹਨੇ ਬਣਾਇਆ? ਉਹ ਕਹਿੰਦੇ ਮੇਰਾ ਤਾਂ ਕਿਸੇ ਨੇ ਅੱਜ ਤੱਕ ਆਦ ਅੰਤ ਪਾਇਆ ਹੀ ਨਹੀਂ ਹੈ। ਇਸ ਕਰਕੇ ਉਹਨੂੰ ਅਨਾਦ ਲਿਖਿਆ ਜਾਂਦਾ। ਅਨਾਹਤ ਇੱਕ ਰਸ ਹੈ ਜੋ ਨਾਸ ਤੋਂ ਰਹਿਤ ਹੈ, ਜੋ ਜਿਹੜਾ ਕਿਸੇ ਦੇ ਵਜਾਇਆ ਨਹੀਂ ਵੱਜਦਾ, ਨਾਸ ਤੋਂ ਰਹਿਤ ਹੋਵੇ ਜਿਹੜਾ, ਉਹਨੂੰ ਅਨਾਹਤ ਕਹਿੰਦੇ ਨੇ। ਜੁਗ ਜੁਗ ਏਕੋ ਵੇਸ, ਜੁਗਾਂ ਜੁਗੰਤਰਾਂ ਵਿੱਚ ਪਿੱਛੇ ਵੀ ਅੱਗੇ ਵੀ ਉਹਦਾ ਇੱਕੋ ਹੀ ਸਰੂਪ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਉਹ ਮੇਰਾ ਮਾਲਕ ਦਾ ਵੇਸ ਇੱਕੋ ਜਿਹਾ ਹੀ ਹੈ, ਚਾਹੇ ਉਹ ਗ੍ਰਸਤੀ ਹੈ, ਬਾਣਪ੍ਰਸਤੀ ਹੈ, ਜੋਗੀ ਹੈ, ਸੰਨਿਆਸੀ ਹੈ, ਦਿਗੰਬਰ ਹੈ, ਬਾਲ ਬੱਚਾ, ਬੁੱਢਾ, ਪਸ਼ੂ ਪੰਛੀ, ਚਾਹੇ ਉਹ ਸਤਯੁਗ ਸੀ, ਚਾਹੇ ਕਲਯੁਗ ਅੱਜ, ਚਾਹੇ ਫਿਰ ਅੱਗੇ ਸਤਯੁਗ ਆ ਜਾਵੇਗਾ, ਕੁਛ ਵੀ ਸਮਾਂ ਹੋਵੇ ਉਹਦਾ ਵੇਸ ਇੱਕ ਜੈਸਾ ਹੀ ਰਹਿੰਦਾ ਹੈ ਸਦਾ ਹੀ, ਕਦੇ ਨਾਸਵੰਤ ਨਹੀਂ ਹੁੰਦਾ। ਨਾ ਇਹ ਬੁੱਢਾ ਨਾ ਇਹ ਬਾਲਾ, ਨਾ ਇਸ ਦੂਖ ਨਹੀਂ ਜਮ ਜਾਲਾ। ਤਾਂ ਮਹਾਰਾਜ ਕਹਿੰਦੇ ਮੇਰਾ ਲਿਬਾਸ ਤਾਂ ਸਦਾ ਹੀ ਇੱਕੋ ਰਹਿਣਾ, ਮੇਰਾ ਵੇਸ ਸਦਾ ਹੀ ਇੱਕੋ ਹੀ ਹੈ। ਕਿਉਂਕਿ ਪ੍ਰਕਾਸ਼ ਦਾ ਵੇਸ ਕੀ ਹੋਇਆ? ਵੇਸ ਤਾਂ ਤੁਹਾਡੇ ਨੇ, ਕਦੇ ਕੋਈ ਵੇਸ ਹੈ, ਕਦੇ ਕੋਈ ਵੇਸ ਹੈ, ਕਦੇ ਕੋਈ ਵੇਸ ਹੈ, ਕਦੇ ਕੋਈ ਜੂਨੀ ਹੈ, ਕਦੇ ਕੋਈ ਜੂਨੀ ਹੈ। ਨਾ ਮੈਂ ਕਹਿੰਦੇ ਜੂਨਾਂ ਚ ਆਵਾਂ, ਨਾ ਮੈਂ ਵੇਸਾਂ ਚ ਆਵਾਂ, ਮੇਰਾ ਤਾਂ ਹਮੇਸ਼ਾ ਇੱਕੋ ਹੀ ਸਰੂਪ ਹੈ ਕਿ ਸਭ ਮੈਂ ਜੋਤ ਜੋਤ ਹੈ ਸੋਏ, ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਮਹਾਰਾਜ ਕਹਿੰਦੇ ਮੈਂ ਤਾਂ ਹਾਂ ਹੀ ਪ੍ਰਕਾਸ਼ ਰੂਪ, ਇਸ ਕਰਕੇ ਮੈਂ ਕਿਹੜਾ ਕੱਪੜੇ ਪਾਉਣੇ ਨੇ, ਮੈਨੂੰ ਕਿਹੜਾ ਕੋਈ ਬੁਢੇਪਾ ਜਵਾਨੀ ਬਾਲ ਅਵਸਥਾ ਆਉਂਦੀ ਹੈ, ਮੈਂ ਕਿਹੜਾ ਕਦੇ ਜਨਮ ਲੈਂਦਾ ਹਾਂ, ਮੈਂ ਤਾਂ ਇੱਕੋ ਹੀ ਰਹਿਣਾ। ਇਹੀ ਕਹਿੰਦੇ ਸਰੂਪ ਤੁਹਾਡਾ ਵੀ ਹੈ, ਪਰ ਤੁਸੀਂ ਦੇਖਦੇ ਨਹੀਂ ਹੋ। ਤੁਸੀਂ ਕਹਿੰਦੇ ਆਪਣੇ ਅੰਦਰ ਦੇਖੋ, ਤੁਹਾਡੇ ਅੰਦਰ ਜਿਹੜਾ ਆਸਣ ਹੈ ਨਾ ਸਾਡਾ, ਉਹਦੇ ਵਿੱਚ ਜਿਹੜਾ ਲੋਏ ਪ੍ਰਕਾਸ਼ ਹੈ ਨਾ, ਉਸ ਪ੍ਰਕਾਸ਼ ਨੂੰ ਤੁਸੀਂ ਪ੍ਰਗਟ ਕਰੋ, ਫਿਰ ਤੁਹਾਡਾ ਵੀ ਰੂਪ ਮੇਰੇ ਵਾਂਗੂ ਹੋ ਜਾਏਗਾ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ RAM ਰਾਜੇ। ਫਿਰ ਤੁਸੀਂ ਵੀ ਜੁਗਾਂ ਜੁਗੰਤਰਾਂ ਤੱਕ ਇੱਕ ਜੈਸੇ ਬਣੇ ਰਹੋਗੇ।
ਲੱਖ ਯੁੱਗ ਪਲਟ ਜਾਣ, ਪ੍ਰਹਿਲਾਦ ਦਾ ਨਾਮ ਨਹੀਂ ਮਿਟਣਾ, ਧਰੂ ਦਾ ਨਾਮ ਨਹੀਂ ਮਿਟਣਾ, ਕਿਉਂਕਿ ਜਿਹੜਾ ਮੇਰੇ ਨਾਲ ਜੁੜ ਗਿਆ ਉਹਦਾ ਨਾਮ ਵੀ ਮੇਰੇ ਤੁੱਲ ਹੋ ਜਾਂਦਾ, ਮੇਰੇ ਬਰਾਬਰ ਹੋ ਜਾਂਦਾ, ਉਹ ਵੀ ਮੇਰੇ ਜੈਸਾ ਹੀ ਹੋ ਜਾਂਦਾ, ਉਹ ਵੀ ਨਹੀਂ ਮਿਟਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਇੱਕ ਦੂਜੀ ਬਹੁ ਲੱਖ ਹੋਏ ਲੱਖ ਹੋਵੇ ਲੱਖ ਵੀਸ। ਸੋ ਇਹਨੂੰ ਸੰਪਤ ਉਪਾਸਨਾ ਕਹਿੰਦੇ ਨੇ। ਸੰਪਤ ਉਪਾਸਨਾ ਜਿਹੜੀ ਹੁੰਦੀ ਹੈ, ਇਹ ਸਾਖੀ ਨਾਲ ਸਮਝ ਪੈਣਾ। ਸੰਪਤ ਉਪਾਸਨਾ, ਇਹ ਸੰਪਤ ਉਪਾਸਨਾ ਅਸਲ ਵਿੱਚ ਤੁਰੀਆ ਅਵਸਥਾ ਦੀਆਂ ਹੀ ਸੱਤ ਭੂਮਿਕਾ ਹਨ। ਸੋ ਇੱਕ ਰਾਜਾ ਹੋਇਆ ਪਿਰਥੂ। ਪਿਰਥੂ ਰਾਜਾ ਪਰਮੇਸ਼ਰ ਨੂੰ ਬੜਾ ਧਰਮਾਤਮਾ ਰਾਜਾ, ਭਗਤੀ ਵਾਲਾ। ਕਹਿਣ ਲੱਗਿਆ ਪਰਮੇਸ਼ਰ ਨੂੰ ਅਰਦਾਸ ਕਰਕੇ ਮੈਨੂੰ 1000 ਜ਼ੁਬਾਨ ਦੇ ਦਿਓ। ਵਾਹਿਗੁਰੂ ਨੇ ਉਹਨੂੰ 1000 ਜ਼ੁਬਾਨ ਦਿੱਤੀ। ਉਹਨੂੰ ਬੜਾ ਰਸ ਆਇਆ, ਨਾਮ ਜਪਦਾ, ਰਾਮ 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 ਕਰਦਾ। ਫਿਰ ਕਹਿੰਦਾ ਜੀ ਥੋੜੀ ਹੈ। ਕਹਿੰਦੇ ਫੇਰ ਕਹਿੰਦੇ 20,000 ਜ਼ੁਬਾਨ ਦੇ ਦਿਓ। ਉਹ ਵੀ ਦੇ ਦਿੱਤੀ। ਮਹਾਰਾਜ ਇਹ ਵੀ ਥੋੜੀ ਹੈ। ਕਹਿੰਦੇ ਹੋਰ? ਕਹਿੰਦੇ 1 ਲੱਖ ਦੇ ਦਿਓ। ਫਿਰ ਕਹਿੰਦਾ ਮੈਨੂੰ 1 ਕਰੋੜ ਜ਼ੁਬਾਨ ਦੇ ਦਿਓ। ਪਰਮੇਸ਼ਰ ਨੇ ਉਹਦੇ 16 ਨੀਲ ਰੋਮ ਆਪਣੇ ਸਰੀਰ ਤੇ ਨੇ, ਕੁੱਲ ਗਿਣਤੀ ਮਿਲਾ ਕੇ ਸਾਰੀ 16 ਨੀਲ ਬਣਦੀ ਹੈ। ਅਰਬ ਖਰਬ ਨੀਲ ਤੇ ਪਦਮ ਤੇ ਸ਼ੰਖ, ਇਹ ਗਿਣਤੀ ਚ ਆਉਂਦੇ ਨੀਲ। 16 ਨੀਲ ਰੋਮ ਪਰਮੇਸ਼ਰ ਨੇ ਜਦ ਉਹਨੂੰ ਦੇ ਦਿੱਤੇ, ਸਾਰੀਆਂ ਜ਼ੁਬਾਨਾਂ ਬਣ ਕੇ ਨਾਮ ਜਪਣ ਲੱਗ ਪਈਆਂ। ਕਹਿਣ ਲੱਗੇ ਮਹਾਰਾਜ ਹੋਰ ਇਸ ਤੋਂ ਉੱਪਰ? ਕਹਿੰਦੇ ਹੁਣ ਤਿਉਂ ਕਰ, ਸਾਡੇ ਵਿੱਚ ਹੀ ਇਹ ਭੇਦ ਹੋ ਜਾ, ਲੀਨ ਹੋ ਜਾ ਸਾਡੇ ਵਿੱਚ। ਇਹਨੇ ਸੰਪਤ ਉਪਾਸਨਾ ਕੀਤੀ। ਇਹ ਸੰਪਤ ਉਪਾਸਨਾ ਵਿੱਚ ਉਹਦੀ ਸ਼ੁਭ ਇੱਛਾ ਹੋ ਗਈ। ਇਹ ਜਿਵੇਂ ਭਾਈ ਪਾਰੋ ਨੇ ਮੰਗਿਆ ਸੀ, ਭਾਈ ਪਾਰੋ ਨੂੰ ਮਹਾਰਾਜ ਕਹਿੰਦੇ ਹੁਣ ਤੂੰ ਸਾਡੇ ਵਿੱਚ ਹੀ ਲੀਨ ਹੋ ਜਾ।
ਸੋ ਇਸ ਤਰ੍ਹਾਂ ਜਿਹੜੇ ਸੰਪਤ ਉਪਾਸਨਾ ਵਿੱਚ ਸਾਰਿਆਂ ਨਾਲੋਂ ਪਹਿਲਾਂ ਬੰਦੇ ਦੀ ਸ਼ੁਭ ਇੱਛਾ ਬਣਦੀ ਹੈ, ਫਿਰ ਸ਼ੁਭ ਵਿਚਾਰਨਾ, ਫਿਰ ਤਨੂ ਮਾਨਸਾ, ਸਤਵਾ ਪਤ, ਅੰਸ ਸਕਤ, ਪਦਾਰਥਾ ਭਾਵਨੀ, ਫਿਰ ਤੁਰੀਆ ਅਵਸਥਾ। ਇਹ Japji Sahib ਦੇ ਵਿੱਚ ਹੁਣ ਇਹ ਜਿਹੜੀਆਂ ਸੱਤ ਭੂਮਿਕਾ ਇੱਥੋਂ ਸ਼ੁਰੂ ਹੁੰਦੀਆਂ, ਇੱਕ ਦੂਜੀ ਬਾ ਲੱਖ ਹੋਏ, ਲੱਖ ਹੋਵੇ, ਲੱਖ ਵੀਸ। ਇਹਦੇ ਨਾਲ ਨਾਲ ਕਈ ਚੀਜ਼ਾਂ ਹੋਰ ਵੀ ਸ਼ੁਰੂ ਹੋਣਗੀਆਂ ਹੁਣ, ਕਿਉਂਕਿ ਪਹਿਲਾਂ ਤਾਂ ਪੰਜ ਪ੍ਰਵਾਨ ਦੀ ਪੌੜੀ ਤੱਕ ਕਾਫੀ ਔਖਾ ਕੰਮ ਆਇਆ। ਉਸ ਤੋਂ ਬਾਅਦ ਥੋੜ੍ਹੇ ਜਿਹੇ ਅਰਥ ਜਿਹੜੇ ਨੇ ਉਹ ਅੰਤਰੀਵ ਭਾਵ 'ਚ ਘੱਟ ਸਿੱਧੇ ਤੌਰ ਤੇ ਸਧਾਰਨ ਜਗਿਆਸੂ ਨੂੰ ਸਮਝਾਇਆ ਜਾਂਦਾ। ਹੁਣ ਕਿਉਂਕਿ ਸਿੱਧਾਂ ਨਾਲ ਹੀ ਚਰਚਾ ਹੋ ਰਹੀ ਹੈ, ਮੁੰਦਾ ਸੰਤੋਖ ਸਰਮ ਪਦ ਝੋਲੀ ਤੋਂ ਲੈ ਕੇ, ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਯੋਗ ਆਸਣ ਬਾਰੇ ਦੱਸਿਆ। ਯਮ, ਨੇਮ, ਆਸਣ, ਪ੍ਰਾਣਾਯਾਮ, ਧਿਆਨ, ਧਾਰਨਾ, ਸਮਾਧੀ, ਇੱਕ ਪ੍ਰਤਿਹਾਰ ਹੁੰਦਾ। ਇਹ 8 ਪ੍ਰਕਾਰ ਦਾ ਨਿਯਮ ਉਹਨਾਂ ਨੂੰ ਯੋਗ ਦੇ ਅਭਿਆਸ ਰਾਹੀਂ ਦੱਸ ਦਿੱਤਾ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਬੰਦੇ ਦੇ ਉੱਤੇ ਕਿਰਪਾ ਹੁੰਦੀ ਅਕਾਲ ਪੁਰਖ ਦੀ, ਉਹਦੀ ਬੰਦੇ ਦੇ ਅੰਦਰ ਸ਼ੁਭ ਇੱਛਾ ਪੈਦਾ ਹੁੰਦੀ, ਪਹਿਲੀ ਅਵਸਥਾ ਹੈ ਬ੍ਰਹਮ ਗਿਆਨ ਦੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬ੍ਰਹਮ ਗਿਆਨ ਦੀ ਪਹਿਲੀ ਅਵਸਥਾ ਜਿਹੜੀ ਹੈ ਉਹ ਕੀ ਹੈ? ਬੰਦਾ ਕੀ ਮੰਗਦਾ ਹੈ ਅਕਾਲ ਪੁਰਖ ਤੋਂ? ਇੱਕ ਦੂ ਜੀਭਉ ਲੱਖ ਹੋਇ। ਭੱਬੇ ਨੂੰ ਕਨੌੜਾ ਹੈ, ਇਸ ਕਰਕੇ ਇਹ ਭੱਬੇ ਦਾ ਕਨੌੜਾ, ਕਨੌੜੇ ਆਪਾਂ ਕਈ ਜਗ੍ਹਾ ਵਰਤਿਆ ਹੈ। ਮੂੰਹੋਂ ਕੇ ਬੋਲਣ ਬੋਲੀ ਆ, ਉੱਥੇ ਵੀ ਕਨੌੜਾ ਹੈ, ਇੱਥੇ ਵੀ ਕਨੌੜੇ ਦੀ ਵਰਤੋਂ ਕੀਤੀ। ਇੱਕ ਦੂ ਜੀਭਉ ਲੱਖ ਹੋ, ਕਿਉਂਕਿ ਹਾਹੇ ਦੇ ਹੋੜੇ ਨੂੰ ਲੰਮਾ ਕਰ ਦੇਣਾ, ਹਾਹੇ ਦੀ ਸਿਹਾਰੀ ਨੇ ਆਪਣੇ ਆਪ ਹੀ ਨਾਲੇ ਸਾਇਲੈਂਟ ਵੀ ਹੋ ਜਾਣਾ, ਬੋਲ ਵੀ ਜਾਣਾ, ਦੋਨੋਂ ਹੀ ਗੱਲਾਂ ਹੋ ਜਾਣਗੀਆਂ। ਔਂਕੜ ਵੀ ਇਸੇ ਤਰ੍ਹਾਂ ਹੀ ਸਾਇਲੈਂਟ ਕਰ ਦਈਦਾ, ਬੋਲ ਵੀ ਜਾਈਦਾ ਨਾਲ। ਇਹ ਦੋਨੋਂ ਹੀ ਤਰੀਕੇ ਨੇ। ਇੱਕ ਦੂਜੀ ਬਹੁ ਲੱਖ ਹੋ, ਹਾਹੇ ਦੇ ਹੋੜੇ ਨੂੰ ਲੰਮਾ ਕਰਨਾ ਬਸ, ਹੋ ਹਾਹਾ ਸਿਹਾਰੀ ਬੋਲ ਵੀ ਗਈ, ਨਹੀਂ ਵੀ ਬੋਲੀ। ਤੋ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਕਹਿੰਦੇ ਇੱਕ ਦੂਜੀ ਬਹੁ। ਜਿਵੇਂ ਪਿੱਛੇ ਪਾਠ ਆਇਆ ਸੀ, ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ, ਉਹਦਾ ਮਤਲਬ ਸੀ ਇੱਕ ਤੋਂ ਇੱਕ ਸਿਆਣਾ। ਇਸੇ ਤਰ੍ਹਾਂ ਹੀ ਇੱਕ ਦੂ ਦਾ ਅਰਥ ਹੈ ਇੱਕ ਤੋਂ, ਇੱਕ ਜੀਵ ਤੋਂ ਲੱਖ ਹੋਏ ਜੀ ਭਉ। ਮੇਰੀਆਂ ਇੱਕ ਜੀਵ ਤੋਂ ਲੱਖਾਂ ਜ਼ੁਬਾਨਾਂ ਬਣ ਜਾਣ, ਕਿਉਂਕਿ ਮੈਨੂੰ ਰਸ ਬੜਾ ਆ ਰਿਹਾ ਹੁਣ।
ਇੱਕ ਜੀਭ ਨਾਲ ਮੈਂ ਕਿੰਨੀ ਕੁ ਵਾਰ ਵਾਹਿਗੁਰੂ ਵਾਹਿਗੁਰੂ ਕਰੂੰਗਾ? ਕਿਰਪਾ ਕਰ ਦਿਓ ਮੇਰੀ ਇੱਕ ਜ਼ੁਬਾਨ ਨੂੰ ਹੀ ਇੰਨੀ ਸਮਰੱਥਾ ਦੇ ਦਿਓ, ਇੰਨੀ ਸਪੀਡ ਬਣ ਜਾਏ ਇਹਦੀ ਕਿ ਮੈਂ ਤੁਹਾਡਾ ਨਾਮ ਜਪਦਾ ਰਹਾਂ। ਇਹਦੀ ਸਮਰੱਥਾ ਮਹਾਰਾਜ ਕਿਵੇਂ ਵੱਧ ਸਕਦੀ? ਕਹਿੰਦੇ ਜੀਭ ਕਿੱਥੋਂ ਚੱਲਦੀ? ਅੰਦਰੋਂ ਉੱਥੇ ਚਲੇ ਜਾਂਦੇ ਹਾਂ ਆਪਾਂ, ਕੰਠ ਵਿੱਚ ਚਲੇ ਜਾਂਦੇ ਹਾਂ। ਕੰਠ ਵਿੱਚ ਜਾਪ 1000 ਗੁਣਾ ਤੇਜ਼ ਤੇ 100 ਗੁਣਾ ਵੱਧ ਰਸ ਆਉਂਦਾ। ਇਹ ਚੀਜ਼ ਮੰਗੀ ਹੈ। ਲੱਖ ਹੋਵੈ, ਕਹਿੰਦੇ ਫਿਰ ਜਦੋਂ ਲੱਖ ਤੋਂ ਫਿਰ ਅੱਗੇ ਇੱਕ ਇੱਕ ਲੱਖ ਹੋ ਜਾਣ, 2 ਖਰਬ ਗਿਣਤੀ ਬਣ ਜਾਂਦੀ ਇਹਦੀ। ਲੱਖ 20, ਉਹਨਾਂ ਤੋਂ ਅੱਗੇ 20-20 ਲੱਖ ਜ਼ੁਬਾਨਾਂ ਹੋ ਜਾਣ। ਭਾਵ ਕੰਠ ਤੋਂ ਅੱਗੇ ਹਿਰਦੇ ਵਿੱਚ ਜਾਪ ਦੇ ਦਿਓ, ਹਿਰਦੇ ਤੋਂ ਅੱਗੇ ਧੁੰਨੀ ਵਿੱਚ ਜਾਪ ਦੇ ਦਿਓ, ਧੁੰਨੀ ਤੋਂ ਅੱਗੇ ਰੋਮਾਂ ਵਿੱਚ ਜਾਪ ਦੇ ਦਿਓ। ਇਉਂ ਜ਼ੁਬਾਨਾਂ ਮੰਗੀਆਂ ਗੁਰਮੁਖ ਰੋਮ ਰੋਮ ਹਰ ਧਿਆਵੈ। ਮੇਰੀ ਸ਼ੁਭ ਇੱਛਾ ਹੈ ਇਹ, ਆਪ ਜੀ ਸਾਡੇ ਤੇ ਕਿਰਪਾ ਕਰ ਦਿਓ। ਜੇ ਆਪਾਂ ਹੁਣ ਵੀ ਮੰਗੀਏ ਮਹਾਰਾਜ ਹੁਣ ਵੀ ਦੇ ਸਕਦੇ। ਇਹ ਤਾਂ ਆਪਣੀ ਸ਼ਰਧਾ ਹੈ। ਜੇ ਇਸੇ ਪੌੜੀ ਨੂੰ ਹੀ ਹਜ਼ਾਰਾਂ ਵਾਰ ਜਪ ਦਈਏ, ਲੱਖਾਂ ਵਾਰ ਇਹਦਾ ਜਾਪ ਕਰ ਦਈਏ ਮਹਾਰਾਜ ਅੱਗੇ, ਤਾਂ ਮਹਾਰਾਜ ਨੂੰ ਕਹੇ ਮਹਾਰਾਜ ਮੈਨੂੰ ਵੀ ਦਿਓ, ਇੱਕ ਜ਼ੁਬਾਨ ਤਾਂ ਥੋੜੀ ਹੈ, ਤੇਰੇ ਗੁਣ ਬਹੁਤੇ, ਮੈਂ ਕਿੰਨੇ ਕੁ ਗੁਣ ਗਾ ਸਕਦਾ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਐ। ਮਹਾਰਾਜ ਮੈਨੂੰ ਵੀ ਲੱਖਾਂ ਜ਼ੁਬਾਨਾਂ ਦੇ ਦਿਓ। ਲੱਖ ਲੱਖ ਗੇੜਾ ਆਖੀਐ। ਇਹ ਫੇਰ ਜਿਹੜੀਆਂ ਨੇ ਜ਼ੁਬਾਨਾਂ ਜਿੰਨੀਆਂ ਮੇਰੀਆਂ ਬਣ ਗਈਆਂ, ਕੁੱਲ ਜ਼ੁਬਾਨ 16 ਨੀਲ ਜ਼ੁਬਾਨ ਜਦੋਂ ਮੇਰੀ ਬਣ ਗਈ, ਤਾਂ ਮੈਂ ਇਹਨਾਂ ਨਾਲ ਫਿਰ ਇੰਨੇ ਗੇੜੇ ਆਖਾਂ, ਲੱਖ ਲੱਖ ਗੇੜਾ ਆਖੀਐ ਹੈ। ਵੈਸੇ ਜੇ ਆਪਾਂ 1 ਲੱਖ ਵਾਹਿਗੁਰੂ ਕਹਿਣਾ ਹੋਵੇ 20 ਘੰਟੇ ਲੱਗਦੇ ਨੇ ਕੁੱਲ। ਮਾਲਾ ਨਾਲ ਤੇ ਮੈਂ ਕੱਢ ਕੇ ਦੇਖਿਆ ਸੀ ਹਿਸਾਬ, 25 ਘੰਟੇ ਲੱਗ ਜਾਂਦੇ ਆ, ਕਿਉਂਕਿ ਮਾਲਾ ਦਾ ਮਣਕਾ ਜਿਹੜਾ ਫੇਰਨਾ ਫੇਰ ਵਾਹਿਗੁਰੂ ਕਹਿਣਾ, ਉਹਦੇ ਨਾਲੋਂ ਜਿਹੜਾ ਤੇਜ਼ ਤੇਜ਼ ਵਾਹਿਗੁਰੂ ਕਹਿਣਾ, ਵਾਹਿਗੁਰੂ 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 ਕਰੀ ਜਾਣਾ, ਇਹ 20 ਘੰਟੇ ਕੁੱਲ ਲੱਗ ਜਾਂਦੇ ਨੇ। ਇਹ 20 ਘੰਟੇ ਲਗਾਤਾਰ 1 ਲੱਖ ਵਾਰੀ ਜਾਪ ਜੇ 2-3 ਕੁ ਮਹੀਨੇ ਹੋ ਜਾਏ ਨਾ, ਤਾਂ ਫੇਰ ਫਰਾਟੇ ਚੱਲ ਪੈਣਗੇ ਅੰਦਰ, ਫਿਰ ਬਾਹਰ ਦੀ ਲੋੜ ਨਹੀਂ ਪੈਂਦੀ, ਫਿਰ ਆਹ ਲੱਖ ਲੱਖ ਗੇੜਾ ਆਪਣੇ ਆਪ ਹੀ ਸ਼ੁਰੂ ਹੋ ਜਾਣਾ। ਇਹ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੇ ਸਾਨੂੰ ਦੱਸਿਆ ਸੀ, ਕਹਿੰਦੇ ਜਦ ਅਸੀਂ ਪਹਿਲਾਂ ਜਵਾਨੀ 'ਚ ਹੁੰਦੇ ਅਸੀਂ 20-20 ਘੰਟੇ simran ਕੀਤਾ ਹੋਇਆ।
20 ਘੰਟੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਮਹਾਤਮਾ, ਸੰਤ, ਗੁਰਮੁਖ ਜਾਂ ਮਹਾਪੁਰਸ਼, ਸਧਾਰਨ ਤੌਰ ਤੇ ਆਪਾਂ ਪੁਰਸ਼ ਹੁੰਦੇ ਹਾਂ, ਪਰ ਜਦੋਂ ਕੋਈ ਪੁਰਸ਼ 20 ਘੰਟੇ simran ਕਰਦਾ ਤਾਂ ਮਹਾਨ ਪੁਰਸ਼ ਬਣ ਜਾਂਦਾ। ਉਦੋਂ ਮੱਥਾ ਟੇਕਣ ਯੋਗ ਹੋ ਜਾਂ, ਧੰਨ ਹੈ ਗੁਰਮੁਖਾ ਤੂੰ ਧੰਨ ਹੈ, ਇੰਨੀ ਬਾਣੀ ਪੜ੍ਹਦੇ ਹੋ ਤੁਸੀਂ। ਇਸ ਕਰਕੇ ਮਹਾਰਾਜ ਕਹਿੰਦੇ ਵਾਹਿਗੁਰੂ ਅੱਗੇ ਬੇਨਤੀ ਕਰੀਏ ਕਿ ਲੱਖ ਲੱਖ ਗੇੜਾ ਆਖੀਐ ਹੈ ਏਕ ਨਾਮ ਜਗਦੀਸ਼। ਜਗਤ ਦੇ ਈਸ਼ਰ ਮਾਲਕ ਅਕਾਲ ਪੁਰਖ ਦੇ ਇੱਕ ਨਾਮ ਨੂੰ ਅਸੀਂ ਇੰਨੀ ਵਾਰ ਜਪੀਏ, ਇੰਨੀ ਵਾਰ ਜਪੀਏ ਕਿ ਵਾਹਿਗੁਰੂ ਦੇ ਵਿੱਚ ਹੀ ਲੀਨ ਹੋ ਜਾਈਏ। ਏਤ ਰਾਹ ਪਤ ਪਵੜੀਆ, ਇਸ ਰਸਤੇ ਦੇ ਉੱਤੇ ਜਿਹੜੀਆਂ ਪਤ ਦੇ ਅਰਥ ਦੋ ਤਿੰਨ ਲਾਉਂਦੇ ਨੇ। ਪਤ ਤੋਂ ਭਾਵ ਪਤੀ ਜੋ ਅਕਾਲ ਪੁਰਖ ਵਾਹਿਗੁਰੂ ਹੈ। ਇਹ ਪਤ ਇੱਜ਼ਤ ਵਾਲਾ, ਪ੍ਰਤਿਸ਼ਠਾ ਵਾਲਾ ਜਿਹੜਾ ਰਸਤਾ ਹੈ, ਇਹ ਜਿਹੜਾ ਰਸਤਾ ਅਕਾਲ ਪੁਰਖ ਦੀ ਪ੍ਰਾਪਤੀ ਵਾਲਾ, ਜਿਹੜੀਆਂ ਇਹਦੀਆਂ ਪੌੜੀਆਂ ਨੇ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਇਹਦੀਆਂ ਜਿਹੜੀਆਂ ਪੌੜੀਆਂ ਨੇ, ਬੈਖਰੀ ਮੱਧਮਾ ਪਸੰਤੀ ਪਰਾ ਬਾਣੀ, ਇਹ ਇਹਦੀਆਂ ਪੌੜੀਆਂ ਨੇ। ਚੜੀਐ ਹੋਏ 21, ਇੱਥੇ 21 ਦਾ ਵਾਚਕ ਨਹੀਂ ਹੈ, 21 ਭਾਈ ਗੁਰਦਾਸ ਨੇ ਇਹਨੂੰ 21 ਦੇ ਅਰਥ ਨੂੰ ਖੋਲ੍ਹਿਆ, ਕਹਿੰਦੇ ਤੁਰੀਆ ਅਵਸਥਾ। ਜਿਹੜਾ ਬੰਦਾ ਇਸ ਰਸਤੇ ਉੱਤੇ ਚੱਲਦਾ ਹੈ, ਰੋਮ ਰੋਮ simran ਕਰਨ ਲੱਗ ਜਾਂਦਾ ਹੈ, ਉਹ ਇਸ ਦੇ ਵਿੱਚ ਚੜੀਐ ਤੋਂ ਭਾਵ ਹੋਰ ਉੱਪਰ, ਹੋਰ ਉੱਪਰ, ਹੋਰ ਉੱਪਰ ਦੀਆਂ ਅਵਸਥਾ। ਜਦੋਂ ਭਾਈ ਪਾਰੋ ਨੇ ਪੁੱਛਿਆ ਸੀ ਕਿ ਮਹਾਰਾਜ ਰੋਮ ਰੋਮ simran ਤੋਂ ਅੱਗੇ ਕੀ ਹੈ, ਮਹਾਰਾਜ ਕਹਿੰਦੇ ਫਿਰ ਭਾਈ ਬਾਹਰੋਂ ਵੀ ਸੁਣਨ ਲੱਗ ਜਾਂਦਾ, ਪਸ਼ੂ ਪੰਛੀ ਵੀ ਜਿਹੜੇ ਬੋਲਦੇ ਨਜ਼ਰ ਆਉਂਦੇ ਨੇ simran ਕਰਦੇ ਨੇ, ਆਕਾਸ਼ ਪਤਾਲ ਵੀ। ਕਹਿੰਦਾ ਮਹਾਰਾਜ ਉਹ ਅਵਸਥਾ ਤਾਂ ਮੇਰੀ ਬਣ ਗਈ ਹੁਣ। ਮਹਾਰਾਜ ਜੀ ਇਸ ਤੋਂ ਅੱਗੇ ਕੀ ਅਵਸਥਾ ਹੁੰਦੀ ਹੈ? ਕਹਿੰਦੇ ਹੁਣ ਤਾਂ ਫਿਰ ਚੜੀਐ ਹੋਏ 21, ਆ ਜਾ ਹੁਣ ਸਾਡੇ ਵਿੱਚ ਲੀਨ ਹੋ ਜਾ, ਇੱਕ ਰੂਪ ਹੋ ਜਾਈਏ ਆਪਾਂ ਹੁਣ। ਦਵੈ ਤੇ ਏਕ ਰੂਪ ਹੋਏ ਗਏ, ਉਹਦੀ ਅਵਸਥਾ ਆ ਜਾਂਦੀ ਇੱਥੇ ਹੁਣ। 21 ਦਾ ਅਰਥ ਇਹ ਹੈ ਚੜੀਐ ਹੋਏ 21, ਇੱਕੋ ਹੀ ਰੂਪ ਹੋ ਜਾਵਾਂਗੇ ਹੁਣ ਆਪਾਂ। ਭਾਈ ਪਾਰੋ ਨੇ ਜਾ ਕੇ ਇਸ਼ਨਾਨ ਕਰਕੇ japji sahib ਦਾ ਪਾਠ ਪੜ੍ਹਿਆ ਤੇ ਸਰੀਰ ਤਿਆਗ ਕੇ ਗੁਰੂ ਅਮਰਦਾਸ ਮਹਾਰਾਜ ਦੇ ਵਿੱਚ ਲੀਨ ਹੋ ਗਏ। ਕਹਿੰਦੇ ਸੀ ਚੌਥੇ ਪਾਤਸ਼ਾਹ ਦੇ ਰੂਪ ਵਿੱਚ ਆਪਾਂ ਇਕੱਠੇ ਆਉਣਾ ਹੈ। ਭਾਈ ਪਾਰੋ ਨੇ ਆਪਣੀ ਘੋੜੀ ਜਿਹੜੀ ਭੇਜੀ ਸੀ ਮਹਾਰਾਜ ਕੋਲ ਵੀ ਮੇਰੀ ਘੋੜੀ, ਕੁਝ ਮੋਹਰਾਂ ਸੀਗੀਆਂ, ਕੁਝ ਬਸਤਰ ਸੀ, ਕੋਈ ਹੋਰ ਚੀਜ਼ਾਂ, ਉਹ ਵਾਕਈ ਤੀਜੇ ਪਾਤਸ਼ਾਹ ਨੇ ਗੁਰੂ ਰਾਮਦਾਸ ਨੂੰ ਹੀ ਦਿੱਤੇ ਸੀ। ਕਹਿੰਦੇ ਲਓ ਆਹ ਘੋੜੀ ਤੁਸੀਂ ਲੈ ਲਓ, ਇਹ ਤੇ ਸਵਾਰ ਹੋਣਾ, ਆਹ ਲਓ ਤੁਸੀਂ ਆਹ ਮੋਹਰਾਂ ਵੀ ਇਹ ਤੁਹਾਡੀਆਂ ਹੀ ਨੇ, ਤੁਸੀਂ ਉਹ ਲੈ ਲਓ। ਭਾਵ ਭਾਈ ਪਾਰੋ ਨੂੰ ਆਪਣੇ ਵਿੱਚ ਹੀ ਲੀਨ ਕਰ ਲਿਆ ਤੇ ਕਹਿੰਦੇ ਸੀ ਸਿੱਖੀ ਦਾ ਪ੍ਰਚਾਰ ਇਕੱਠੇ ਕਰਾਂਗੇ। ਜਿਹੜੇ ਬ੍ਰਹਮ ਗਿਆਨੀ ਅਕਾਲ ਪੁਰਖ ਵਿੱਚ ਲੀਨ ਹੋ ਜਾਂਦੇ ਨੇ ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਲੀਨ ਨੇ, ਸਾਰੇ ਇਕੱਠੇ ਹੀ ਹੁੰਦੇ ਨੇ, ਇੱਕੋ ਹੀ ਥਾਂ ਤੇ ਹੁੰਦੇ ਨੇ, ਕੋਈ ਵਖਰੇਵਾਂ ਨਹੀਂ ਹੁੰਦਾ।
ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ। ਆਕਾਸ਼ ਵਿੱਚ ਉੱਡਣ ਵਾਲੇ ਪੰਛੀਆਂ ਨੂੰ ਦੇਖ ਕੇ ਸਾਉਣ ਭਾਦੋਂ ਦੇ ਮਹੀਨੇ 'ਚ ਕੀੜਿਆਂ ਨੂੰ ਵੀ ਖੰਭ ਲੱਗ ਜਾਂਦੇ ਨੇ, ਇਹ ਵੀ ਉੱਡਦੇ ਨੇ, ਪਰ ਕਿੰਨੇ ਕਿੰਨੇ ਕੁ ਉੱਡਣਗੇ ਇਹ। ਹੰਸਾਂ ਦੇਖ ਤਰੰਦਿਆਂ ਬੱਗਾਂ ਪੇ ਆਇਆ ਚਾਓ। ਹੰਸਾਂ ਨੂੰ ਦੇਖ ਕੇ ਬਗਲਿਆਂ ਨੂੰ ਵੀ ਚਾਓ ਆ ਜਾਂਦਾ। ਉੜਦਿਆਂ ਪੰਛੀਆਂ ਨੂੰ ਦੇਖ ਕੇ ਕੁੱਕੜ ਨੂੰ ਵੀ ਚਾਓ ਆ ਜਾਂਦਾ ਕਿ ਮੈਂ ਵੀ ਉੱਡਾਂ। ਕੁੱਕੜ ਉੱਡ ਕੇ ਉਡਾਰੀ ਮਾਰਦਾ ਰੂੜੀ ਤੇ ਜਾ ਬੈਠਦਾ। ਉੱਥੋਂ ਜੇ ਕਿਸੇ ਨੇ ਉਡਾਇਆ ਉਹਨੂੰ, ਉਹ ਉੱਡ ਕੇ ਵੱਧ ਤੋਂ ਵੱਧ ਕੋਠੇ ਦੇ ਬਨੇਰੇ ਤੇ ਜਾ ਬੈਠਦਾ, ਐਦੋਂ ਜ਼ਿਆਦਾ ਕੁੱਕੜ ਉੱਡ ਨਹੀਂ ਸਕਦਾ। ਇਸੇ ਪ੍ਰਕਾਰ ਜਿਹੜੇ ਲੋਕ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲੈਂਦੇ ਨੇ, ਲੋਕਾਂ ਨੂੰ ਗਲਤ ਮਾਰਗ ਤੇ ਪਾਉਂਦੇ ਨੇ, ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਨੇ, ਉਹ ਅੰਤ ਨੂੰ ਕੀ ਕਰਦੇ ਨੇ? ਰੂੜੀ ਤੇ ਜਾ ਬੈਠਣਗੇ। ਭਾਵ ਵਿਸ਼ਿਆਂ ਵਿਕਾਰਾਂ ਵਿੱਚ ਗਲਤਾਨ ਹੋ ਜਾਂਦੇ ਨੇ। ਜੇ ਉੱਥੋਂ ਮਾਰ ਪਈ, ਜੇ ਉੱਥੋਂ ਨਿਕਲ ਗਏ ਤਾਂ ਬਨੇਰਾ ਕੀ ਹੈ? ਸਵਰਗ। ਸਵਰਗਾਂ ਦੇ ਵਿੱਚ ਜਾ ਬਹਿੰਦੇ ਨੇ, ਉੱਥੋਂ ਮੌਜਾਂ ਮਾਣਦੇ ਨੇ, ਵਿਸ਼ੇ ਵਿਕਾਰ ਮਾਣ ਕੇ ਉਹਨਾਂ ਦੇ ਪੁੰਨ ਜਦੋਂ ਮੁੱਕ ਜਾਂਦੇ ਨੇ, ਉੱਥੋਂ ਨੌਖ ਰਾਜੇ ਵਾਂਗੂ ਫਿਰ ਧਰਤੀ ਤੇ ਸੁੱਟ ਦਿੰਦੇ ਨੇ। ਨੌਖ ਰਾਜਾ ਨੇ ਬੜੇ ਜੱਗ ਆਦਿਕ ਕਰਕੇ ਇੰਦਰ ਦੀ ਪਦਵੀ ਪ੍ਰਾਪਤ ਕਰ ਲਈ ਸੀਗਾ। ਉਹ ਨੌਖ ਨੂੰ ਇੱਕੋ ਇੱਛਾ ਸੀ ਕਿ ਇੰਦਰ ਦੀਆਂ ਜਿਹੜੀਆਂ ਰਾਣੀਆਂ ਨੇ ਜਾਂ ਪਰੀਆਂ ਨੇ ਉੱਥੇ, ਤਾਂ ਉੱਥੇ ਮੈਂ ਜਾ ਕੇ ਉਹਨਾਂ ਦਾ ਪਤੀ ਬਣਾ, ਵੀ ਮੈਂ ਇੰਦਰ ਦੇਵਤਾ ਬਣ ਜਾਵਾਂ, ਇੰਦਰ ਦੀ ਪਦਵੀ ਲੈ ਲਵਾਂ। ਜਦੋਂ ਇੰਦਰ ਦੀ ਪਦਵੀ ਲੈ ਲਈ, ਹੁਣ ਇੰਦਰ ਦੀ ਪਾਲਕੀ ਉਹਨੇ ਕੀ ਕੀਤਾ, ਇੰਦਰ ਦੇਵਤੇ ਨੇ ਕਿਹਾ ਜਾ ਕੇ ਬ੍ਰਹਸਪਤੀ ਨੂੰ, ਕਹਿੰਦੇ ਮੈਂ ਇਹਨੂੰ ਇਹਦੀ ਪਦਵੀ ਤੋਂ ਕਿਵੇਂ ਲਾਹਾਂ? ਕਹਿੰਦੇ ਇਉਂ ਕਰ, ਨੌਖ ਰਾਜੇ ਨੂੰ ਆਖ ਵੀ ਮੈਂ ਪਾਲਕੀ ਵਿੱਚ ਬੈਠਣਾ ਤੇ ਮੇਰੀ ਪਾਲਕੀ ਰਿਸ਼ੀ ਮੁਨੀ ਚੱਕਣ। ਉਲਟ ਕੰਮ ਰਾਵਣ ਵਾਲਾ ਕੰਮ ਕਰਵਾਤਾ। ਰਿਸ਼ੀ ਮੁਨੀਆਂ ਨੇ ਪਾਲਕੀ ਚੱਕੀ, ਇਹ ਸਵਰਗਾਂ ਨੂੰ ਜਾ ਰਹੇ, ਜਦੋਂ ਰਸਤੇ ਵਿੱਚ ਉਹਨਾਂ ਨੂੰ ਹੈਂਟਰ ਮਾਰਨ ਲੱਗ ਪਿਆ, ਕੋਰੜੇ ਮਾਰੇ, ਜਲਦੀ ਚਲੋ ਜਲਦੀ ਚਲੋ। ਉਹ ਹੁਣ ਸੰਸਕ੍ਰਿਤ ਵਿੱਚ ਆਉਂਦਾ ਸਰਪ ਸਰਪ, ਉਹਦਾ ਮਤਲਬ ਜਲਦੀ ਕਰੋ ਜਲਦੀ ਕਰੋ। ਇੱਕ ਰਿਸ਼ੀ ਨੂੰ ਜਦੋਂ ਬੜੀ ਤਕਲੀਫ ਹੋਈ, ਉਹ ਕਹਿੰਦਾ ਅਸੀਂ ਕਿਉਂ ਸਰਪ, ਤੂੰ ਹੀ ਸੱਪ ਬਣ ਜਾ ਕੇ। ਉੱਥੇ ਹੀ ਥੱਲੇ ਧਰਤੀ ਤੇ ਡਿੱਗ ਪਿਆ ਤੇ ਸੱਪ ਬਣ ਗਿਆ, ਟੇਢੀਆਂ ਜੂਨਾਂ 'ਚ ਪੈ ਗਿਆ। ਸੋ ਮਹਾਰਾਜ ਕਹਿੰਦੇ ਜਦੋਂ ਵੀ ਇਹੋ ਜਿਹੇ ਕੁੱਕੜ ਜਿਹੜੇ ਹੁੰਦੇ ਨੇ ਨਾ, ਮਾੜੀ ਮੋਟੀ ਕਰਕੇ ਥੋੜੀ ਬਹੁਤ ਦਾਨ ਪੁੰਨ ਕਰਕੇ ਜੇ ਸਵਰਗਾਂ ਨੂੰ ਵੀ ਚਲੇ ਜਾਣ, ਤਾਂ ਵੀ ਉਹ ਧਰਤੀ ਦੇ ਉੱਤੇ ਆ ਕੇ ਡਿੱਗ ਪੈਂਦੇ ਨੇ। ਜਿਹੜੇ ਮਾੜੇ ਮੋਟੇ ਉਹਨਾਂ ਨੂੰ ਲੱਗੇ ਹੁੰਦੇ ਨੇ ਖੰਭ। ਸੁਣ ਗੱਲਾਂ ਆਕਾਸ਼ ਕੀ, ਆਕਾਸ਼ ਅਸਲ 'ਚ ਦਸਮ ਦਵਾਰ, ਇਹਦੇ ਅੰਤਰੀਵ ਭਾਵ ਤਾਂ ਹੋਰ ਹੁੰਦੇ ਨੇ, ਦਸਮ ਦਵਾਰ ਹੁੰਦਾ। ਦਸਮ ਦਵਾਰ ਵਿੱਚ ਪਹੁੰਚੇ ਹੋਏ ਜਿਹੜੇ ਮਹਾਨ ਪੁਰਸ਼ ਨੇ, ਜਿਨ੍ਹਾਂ ਦੀ ਅਵਸਥਾ ਬ੍ਰਹਮ ਗਿਆਨ ਤੱਕ ਚਲੀ ਗਈ ਹੈ, ਉਹ ਜਿਵੇਂ ਮਹਾਰਾਜ ਨੇ ਬਚਨ ਕੀਤਾ, ਹਰ ਜੀ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ, ਵਜਾਇਆ ਬਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਫਤ ਰਖਵਾਇਆ ਗੁਰਦੁਆਰਾ ਲਾਏ ਭਾਵਨੀ, ਇੱਕ ਨਾ ਦਸਵਾਂ ਦਵਾਰ ਦਿਖਾਇਆ ਹੈ। ਅਨੇਕ ਰੂਪ ਨਾਉ ਨਵ ਨਿਧ ਤਿਸ ਦਾ ਅੰਤ ਨ ਜਾਈ ਪਾਇਆ, ਕਹਿ ਨਾਨਕ ਹਰ ਪਿਆਰਾ ਜੀ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ। ਉਸ ਅਵਸਥਾ ਵਿੱਚ ਜਿਹੜੇ ਗੁਰਮੁਖ ਪਿਆਰੇ ਚਲੇ ਜਾਂਦੇ ਨੇ, ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਕਿ ਮੈਂ ਸ਼ੁੱਧ ਹੋ ਗਿਆ, ਮੈਂ ਬ੍ਰਹਮ ਰੂਪ ਹੋ ਗਿਆ, ਮੈਂ ਨਿਰਵਿਕਾਰ ਹੋ ਗਿਆ। ਫਿਰ ਕਈ ਜਿਹੜੇ ਕੀੜਿਆਂ ਵਰਗੇ ਨੇ ਨਾ, ਨਕਲੀ ਬਣੇ ਹੁੰਦੇ ਨੇ ਬ੍ਰਹਮ ਗਿਆਨੀ, ਉਹ ਵੀ ਉਹੀਆਂ ਹੀ ਗੱਲਾਂ ਮਾਰਨ ਲੱਗ ਜਾਂਦੇ ਨੇ। ਉਹਨਾਂ ਕੋਲੋਂ ਪਹਿਲਾਂ ਸੁਣ ਲੈਂਦੇ ਨੇ, ਸੁਣ ਸੁਣ ਕੇ ਉਹ ਵੀ ਲੋਕਾਂ ਨੂੰ ਕਹਿੰਦੇ ਮੈਂ ਵੀ ਬ੍ਰਹਮ ਰੂਪ ਹਾਂ, ਮੈਂ ਵੀ ਇਸ ਤਰ੍ਹਾਂ ਹਾਂ, ਮੈਂ ਵੀ ਇਸ ਤਰ੍ਹਾਂ, ਬਹੁਤ ਸਾਰੀਆਂ ਗੱਲਾਂ ਮਾਰ ਕੇ ਉਹਨਾਂ ਕੀੜਿਆਂ ਨੂੰ ਰੀਸ ਆ ਜਾਂਦੀ ਹੈ। ਇਹਨਾਂ ਨੇ ਤਾਂ ਖੰਭ ਜਿਹੜੇ ਲਾਏ ਨੇ ਪਰੋਕਸ਼ ਗਿਆਨ ਤੇ ਅਪਰੋਕਸ਼ ਗਿਆਨ ਦੇ ਖੰਭ ਲੱਗੇ ਨੇ ਬ੍ਰਹਮ ਗਿਆਨੀ ਨੂੰ। ਪਰ ਜਿਹੜਾ ਸਧਾਰਨ ਵਿਅਕਤੀ ਉਹਦੇ ਕੋਲ ਕਿਹੜੇ ਖੰਭ ਨੇ? ਉਹਦੇ ਕੋਲ ਤਾਂ ਲਾਲਚ ਹੈ, ਵਿਸ਼ੇ ਵਿਕਾਰ ਨੇ। ਉਹ ਤਾਂ ਆਪਣੇ ਵਿਸ਼ਿਆਂ ਦੀ ਪੂਰਤੀ ਵਾਸਤੇ ਕੀੜਾ ਜਿਹੜਾ ਉੱਡਣ ਦਾ ਯਤਨ ਕਰਦਾ ਲੋਕਾਂ ਵਿੱਚ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਉਂ ਗੱਲਾਂ ਬਾਤਾਂ ਨਾਲ ਬ੍ਰਹਮ ਗਿਆਨੀ ਨਹੀਂ ਬਣਿਆ ਜਾਂਦਾ ਵੀ ਉਹ ਬ੍ਰਹਮ ਗਿਆਨੀ ਦੀਆਂ ਗੱਲਾਂ ਸੁਣ ਲਈਆਂ ਤੇ ਉਹ ਜਿਹੇ ਆਸਣ ਲਾ ਲਿਆ, ਉਹ ਜਿਹੇ ਚਿੱਟੇ ਕੱਪੜੇ ਪਾ ਲਏ, ਫਿਰ ਮੱਥੇ ਟਿਕਾਉਣ ਲੱਗ ਪਏ, ਫਿਰ ਹੋਰ ਉਹਨਾਂ ਵਰਗੀਆਂ ਗੱਲਾਂ ਕਰੀ ਜਾਣਗੇ ਜਾਣ ਜਾਣ ਕੇ, ਉਸ ਤਰ੍ਹਾਂ ਮਾਲਾ ਫੜਨਗੇ। ਜਿਵੇਂ ਜਿਵੇਂ ਉਹਨਾਂ ਦੇ ਐਕਸ਼ਨ ਸੀ ਸਾਰੇ ਨੋਟ ਕਰ ਲੈਂਦੇ, ਜਿਵੇਂ ਜਿਵੇਂ ਉਹ ਬੋਲਦੇ ਸੀ ਉਹ ਨੋਟ ਕਰ ਲੈਂਦੇ ਨੇ, ਬਿਲਕੁਲ ਸੇਮ ਉਹਨਾਂ ਦੀ ਕਟਿੰਗ ਕਰਕੇ ਉਸੇ ਤਰ੍ਹਾਂ ਹੀ ਬਣ ਜਾਂਦੇ ਨੇ। ਦੇਖਣ ਵਾਲਾ ਭੁਲੇਖਾ ਖਾ ਜਾਂਦਾ। ਇਉਂ ਕੀੜੇ ਜਿਹੜੇ ਉੱਡਣ ਦਾ ਯਤਨ ਕਰਦੇ ਚਿੱਟੇ ਚੋਲੇ ਪਾ ਕੇ ਠਾਹ ਥੱਲੇ ਡਿੱਗਦੇ ਨੇ ਆ ਕੇ। ਮਹਾਰਾਜ ਕਹਿੰਦੇ ਅਸਲ ਵਿੱਚ ਜਿਹੜੇ ਆਕਾਸ਼ ਚਿਦਾ ਆਕਾਸ਼ ਵਿੱਚ ਵਰਤਣ ਵਾਲੇ ਬ੍ਰਹਮ ਗਿਆਨੀ ਹੁੰਦੇ ਨੇ, ਉਹ ਅਵਸਥਾ ਨੂੰ ਗੱਲਾਂ ਨਾਲ ਨਹੀਂ ਪਾਇਆ ਜਾ ਸਕਦਾ। ਇਸ ਤਰ੍ਹਾਂ ਜੇ ਕੋਈ ਕਹੇ ਮੈਂ ਗੱਲਾਂ ਬਾਤਾਂ ਨਾਲ ਅਵਸਥਾ ਪ੍ਰਾਪਤ ਕਰਾਂ, ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ।